ਅਨੇਕਾਂ ਵਸਤਾਂ ਦੇ ਨਾਲ ਆਪਣਾ ਘਰ ਤੇ ਭਰ ਲਿਆ, ਪਰ ਗੁਰੂ ਦੇ ਗਿਆਨ ਦੇ ਨਾਲ, ਪਰਮੇਸ਼ਰ ਦੇ ਨਾਮ ਦੀ ਖੁਸ਼ਬੂ ਦੇ ਨਾਲ ਆਪਣੇ ਘਰ ਨੂੰ ਭਰ ਨਹੀਂ ਸਕੇ। ਜਿਵੇਂ ਇੱਕ ਰਾਜੇ ਦੇ ਕਹਿੰਦੇ ਤਿੰਨ ਪੁੱਤਰ ਨੇ, ਤੇ ਰਾਜਾ ਆਖਦਾ ਹੈ, ਮੈਂ ਕਿਹੜੇ ਪੁੱਤਰ ਨੂੰ ਰਾਜ ਦੇਵਾਂ? ਆਖਰੀ ਸਮਾਂ ਨੇੜੇ ਆ ਗਿਆ। ਆਖਰੀ ਸਮਾਂ ਜਦੋਂ ਨੇੜੇ ਆ ਗਿਆ ਹੈ, ਵਜ਼ੀਰ ਦੇ ਨਾਲ ਸਲਾਹ ਕਰਦਾ, ਕਹਿੰਦਾ, ਦੱਸ ਤੈਨੂੰ ਇਹਨਾਂ ਪੁੱਤਰਾਂ ਚੋਂ ਕਿਹੜਾ ਲਾਇਕ ਲੱਗਦਾ ਹੈ? ਵਜ਼ੀਰ ਬੜਾ ਸਿਆਣਾ ਸੀ। ਉਹਨੇ ਆਖਿਆ, ਜੇ ਮੈਂ ਇੱਕ ਦਾ ਨਾਮ ਲਵਾਂਗਾ ਤੇ ਇਹਦੇ ਦੋ ਪੁੱਤਰ ਮੇਰੇ ਖਿਲਾਫ ਹੋ ਜਾਣਗੇ, ਉਹਨਾਂ ਨੇ ਸਮਝਣਾ ਵੀ ਇਹ ਸਾਡਾ ਵਿਰੋਧੀ ਹੈ। ਉਹ ਕਹਿੰਦਾ, ਇਹ ਫੈਸਲਾ ਰਾਜਨ ਆਪ ਕਰੇ ਔਰ ਸਾਰੇ ਲੋਕਾਂ ਦੇ ਵਿਚਕਾਰ ਇਹ ਫੈਸਲਾ ਹੋਵੇ, ਇਹਦਾ ਇਲਜ਼ਾਮ ਮੇਰੇ ਸਿਰ ਤੇ ਨਾ ਆਵੇ ਕਿ ਮੈਂ ਕਿਸੇ ਇੱਕ ਦਾ ਪੱਖ ਕੀਤਾ ਹੈ। ਵਜ਼ੀਰ ਕਹਿਣ ਲੱਗਾ, ਜੀ ਇਹ ਫੈਸਲਾ ਤੇ ਤੁਸੀਂ ਕਰਨਾ ਹੈ। ਤੇ ਕਹਿਣ ਲੱਗਾ, ਪਰ ਦੱਸ ਕਿਵੇਂ ਕੀਤਾ ਜਾਏ? ਉਹ ਕਹਿੰਦਾ, ਆਪਣੇ ਕੋਲ ਮਹਿਲ ਹੈਗੇ ਦੋ ਤਿੰਨ, ਤੇ ਇਹਨਾਂ ਤਿੰਨਾਂ ਪੁੱਤਰਾਂ ਨੂੰ ਬਰਾਬਰ ਪੈਸੇ ਦੇ ਦਿਓ। ਮੰਨ ਲਓ ਵੀ ਇਹਨਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇ ਦਈਏ, ਤੇ ਇਹਨਾਂ ਤਿੰਨਾਂ ਨੂੰ ਇਹ ਆਖਿਆ ਜਾਵੇ ਕਿ ਤੁਸੀਂ ਇਹ ਮਹਿਲ ਭਰਨੇ ਨੇ ਇਸ ਹਜ਼ਾਰ ਹਜ਼ਾਰ ਰੁਪਈਏ ਦੇ ਨਾਲ। ਤਿੰਨਾਂ ਨੇ ਇਸ ਮਹਿਲ ਨੂੰ ਭਰਨਾ ਹੈ, ਤਿੰਨਾਂ ਦੇ ਕੋਲ ਤਿੰਨ ਮਹਿਲ ਨੇ, ਬਰਾਬਰ ਮਹਿਲ ਨੇ, ਤਾਂ ਭਰੋ, ਕਾਹਦੇ ਨਾਲ ਭਰੋਗੇ? ਹੁਣ ਤਿੰਨੇ ਪੁੱਤਰ ਭਾਵੇਂ ਹੈ ਰਾਜੇ ਦੇ, ਮਾਂ ਬਾਪ ਇਹਨਾਂ ਦੇ ਇੱਕੋ ਜਿਹੇ ਨੇ, ਪਰ ਤਿੰਨਾਂ ਦੀ ਜਿਹੜੀ ਸੰਗਤ ਹੈ ਉਹ ਅਲੱਗ-ਅਲੱਗ ਹੈ। ਇੱਕ ਪੁੱਤਰ ਹੈ ਜਿਹੜਾ, ਉਹ ਦੇ ਮਿੱਤਰ ਜਿਹੜੇ ਨੇ, ਉਹਦੀ ਸੰਗਤ ਜਿਹੜੀ ਹੈ ਜੂਆ ਖੇਡਣ ਵਾਲਿਆਂ ਦੇ ਨਾਲ ਹੈ। ਉਹ ਆਪਣੇ ਮਿੱਤਰਾਂ ਦੇ ਕੋਲ ਗਿਆ, ਕਹਿਣ ਲੱਗਾ ਵੀ ਗੱਲ ਸੁਣੋ, ਰਾਜ ਭਾਗ ਮਿਲਣਾ ਹੈ, ਪਿਤਾ ਦੇ ਵੱਲੋਂ 1000 ਰੁਪਈਆ ਮਿਲਿਆ ਏ, ਤੇ ਇਸ 1000 ਰੁਪਈਏ ਦੇ ਨਾਲ ਆਪਾਂ ਮਹਿਲ ਭਰਨਾ ਹੈ।
ਤੇ ਜਿਹੜਾ ਵਧੀਆ ਮਹਿਲ ਭਰੇਗਾ ਉਹਨੂੰ ਹੋ ਸਕਦਾ ਰਾਜ ਭਾਗ ਪ੍ਰਾਪਤ ਹੋ ਜਾਏ। ਹੁਣ ਜਿਹੜੇ ਜੁਆਰੀਏ ਮਿੱਤਰ ਸੀ ਉਹ ਕਹਿਣ ਲੱਗੇ, ਗੱਲ ਸੁਣ, 1000 ਰੁਪਈਏ ਦੇ ਨਾਲ ਕੀ ਕੁਝ ਕਰ ਲਏਗਾ? ਐਡਾ ਵੱਡਾ ਮਹਿਲ ਕਿਵੇਂ ਭਰ ਦੇਗਾ 1000 ਰੁਪਈਏ ਨਾਲ? ਤੇ ਕਹਿਣ ਲੱਗਾ, ਫਿਰ ਕੀ ਕਰੀਏ? ਉਹ ਕਹਿੰਦੇ, ਤੂੰ ਇਦਾਂ ਕਰ, ਇਸ 1000 ਰੁਪਈਏ ਨੂੰ ਜੂਏ ਦੇ ਵਿੱਚ ਲਾ, 1000 ਦੇ ਕਈ ਹਜ਼ਾਰਾਂ ਬਣ ਜਾਣਗੇ। ਫਿਰ ਇੱਕ ਮਹਿਲ ਤੇ ਕੀ, ਭਾਵੇਂ ਤੂੰ ਆਪਣੇ ਤਿੰਨੇ ਮਹਿਲ ਭਰ ਲਈਂ। ਜੂਆ ਕੋਈ ਵੀ ਜਿੱਤਣ ਵਾਸਤੇ ਖੇਡਦਾ, ਹਾਰਨ ਵਾਸਤੇ ਕੋਈ ਨਹੀਂ ਖੇਡਦਾ। ਇਹਨੇ ਆਖਿਆ, ਗੱਲ ਤੇ ਤੁਹਾਡੀ ਠੀਕ ਹੈ। ਇਸ ਨੇ 1000 ਰੁਪਈਆ ਲਿਆ, ਜੂਆ ਖੇਡਣ ਲੱਗਿਆ ਤੇ ਜੂਆ ਖੇਡਦਿਆਂ ਖੇਡਦਿਆਂ ਕਦੀ ਜਿੱਤ ਜਾਂਦਾ, ਕਦੀ ਹਾਰ ਜਾਂਦਾ। ਇਦਾਂ ਕਰਦਿਆਂ ਕਰਦਿਆਂ ਹੌਲੀ ਹੌਲੀ ਜਿੰਨਾ ਵੀ 1000 ਰੁਪਈਆ ਸੀ ਸਾਰਾ ਹੀ ਹਾਰ ਗਿਆ। ਦੂਜਾ ਪੁੱਤਰ ਹੈ ਜਿਹੜਾ, ਉਹਦੇ ਜਿਹੜੇ ਸਾਥੀ ਨੇ, ਉਹਦੀ ਜਿਹੜੀ ਸੰਗਤ ਹੈ, ਉਹਦੀ ਸੰਗਤ ਬੜੀ ਮੱਧਮ ਜਿਹੇ ਵਿਚਾਰ ਵਾਲੇ ਲੋਕਾਂ ਦੇ ਨਾਲ ਹੈ। ਉਹਨਾਂ ਨੇ ਜਾ ਕੇ ਗੱਲਬਾਤ ਕੀਤੀ ਆਪਣੇ ਮਿੱਤਰਾਂ ਦੇ ਨਾਲ, ਕਹਿਣ ਲੱਗਾ, ਪਿਤਾ ਦੇ ਵੱਲੋਂ ਹੁਕਮ ਹੈ, 1000 ਰੁਪਈਆ ਮਿਲਿਆ, ਮਹਿਲ ਭਰਨਾ ਹੈ। ਉਹ ਕਹਿੰਦੇ, ਮਹਿਲ ਭਰਿਆ ਹੋਣਾ ਚਾਹੀਦਾ, ਬਸ ਇਸ ਗੱਲ ਨਾਲ ਹੀ ਮਤਲਬ ਹੈ। ਕਹਿੰਦਾ, ਹਾਂ, ਮਹਿਲ ਭਰਨਾ, ਮਹਿਲ ਭਰਿਆ ਹੋਣਾ ਚਾਹੀਦਾ। ਤੇ ਪਿਆਰਿਓ, ਉਹ ਕਹਿਣ ਲੱਗੇ, ਠੀਕ ਹੈ, ਕੋਈ ਗੱਲ ਨਹੀਂ, ਜੇ ਤੇ ਤੂੰ ਆਖੇ ਵੀ ਵਧੀਆ ਕੀਮਤੀ ਵਸਤੂਆਂ ਦੇ ਨਾਲ ਭਰਨਾ ਹੈ, ਕਹਿੰਦੇ ਫਿਰ ਤੇ ਨਹੀਂ ਭਰਿਆ ਜਾਣਾ। 1000 ਰੁਪਈਆ ਕਿੱਡੀ ਕੁ ਚੀਜ਼ ਹੈ? 1000 ਰੁਪਈਏ ਦੇ ਨਾਲ ਐਡਾ ਵੱਡਾ ਮਹਿਲ ਕਿਵੇਂ ਭਰ ਦੇਂਗਾ? ਉਹ ਕਹਿੰਦੇ, ਇਦਾਂ ਕਰ, ਬਾਜ਼ਾਰ ਦੇ ਵਿੱਚ ਚੱਲਦੇ ਆਂ, ਕਬਾੜੀਏ ਦੇ ਕੋਲੋਂ ਬਹੁਤ ਪੁਰਾਣੀਆਂ ਜਿਹੀਆਂ ਚੀਜ਼ਾਂ ਜੀਆਂ, ਉਰਾਂ ਪਰਾਂ ਦੀਆਂ ਵਸਤਾਂ ਜਿਹੜੀਆਂ ਨੇ, ਜਿਹੜੀਆਂ ਬਿਲਕੁਲ ਸਸਤੀਆਂ ਹੋਈਆਂ, ਕਿਸੇ ਕੰਮ ਨਾ ਆਉਂਦੀਆਂ ਹੋਈਆਂ, ਉਹ ਆਪਾਂ ਖਰੀਦ ਲੈਂਦੇ ਹਾਂ ਤੇ ਮਹਿਲ ਭਰ ਦਿੰਦੇ ਹਾਂ, ਮਹਿਲ ਭਰਿਆ ਹੀ ਦਿਖਾਉਣਾ।
ਤੇ ਕੀ ਕੀਤਾ? ਸਸਤਾ ਜਿਹਾ ਸੌਦਾ ਕਰਕੇ ਜਿੰਨੀਆਂ ਬੇਅਰਥ ਵਸਤੂਆਂ ਸੀ, ਕੂੜ ਕਬਾੜ ਸੀ, ਉਹ ਲਿਆ ਕੇ ਮਹਿਲ ਦੇ ਵਿੱਚ ਭਰ ਦਿੱਤਾ। ਤੀਜਾ ਪੁੱਤਰ ਜਿਹੜਾ ਹੈ, ਉਹਦੀ ਸੰਗਤ ਹੈ ਰੱਬ ਦੇ ਪਿਆਰਿਆਂ ਦੇ ਨਾਲ, ਗੁਣੀ ਜਨਾਂ ਦੇ ਨਾਲ, ਪੜ੍ਹੇ ਲਿਖੇ ਵਿਦਵਾਨਾਂ ਦੇ ਨਾਲ, ਨੇਕ ਪੁਰਸ਼ਾਂ ਦੇ ਨਾਲ। ਉਹਨੇ ਜਾ ਕੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਵੀ ਪਿਤਾ ਜੀ ਦੇ ਵੱਲੋਂ ਹੁਕਮ ਹੋਇਆ ਹੈ, ਮਹਿਲ ਭਰਨਾ ਹੈ, 1000 ਰੁਪਈਆ ਮਿਲਿਆ, ਤੇ ਤੁਸੀਂ ਸਾਰੇ ਕਿਰਪਾ ਕਰਕੇ ਮੇਰੀ ਮਦਦ ਕਰੋ, ਮੈਨੂੰ ਦੱਸੋ ਮਹਿਲ ਕਿਵੇਂ ਭਰੀਏ। ਉਹ ਕਹਿਣ ਲੱਗੇ, ਕੋਈ ਗੱਲ ਨਹੀਂ, ਭਰਿਆ ਜਾਏਗਾ, ਤੇਰੇ 1000 ਰੁਪਈਏ ਦੇ ਵਿੱਚੋਂ ਰੁਪਈਏ ਵੀ ਬਚ ਜਾਣਗੇ, ਤੇਰਾ ਮਹਿਲ ਵੀ ਭਰ ਦਿਆਂਗੇ। ਸਮਾਂ ਆ ਗਿਆ ਪਿਆਰਿਓ। ਰਾਜਾ ਕਹਿੰਦਾ ਵੀ ਲਿਆਓ, ਆਪੋ ਆਪਣਾ ਮਹਿਲ ਚੈੱਕ ਕਰਵਾਓ। ਪਹਿਲਾਂ ਵੱਡੇ ਪੁੱਤਰ ਦੇ ਕੋਲ ਗਿਆ, ਜਿਹੜਾ ਜੂਆ ਖੇਡਣ ਵਾਲਾ ਸੀ, ਉਹਨੂੰ ਆਖਿਆ ਵੀ ਲਿਆ ਮਹਿਲ ਚੈੱਕ ਕਰਾ। ਉਹ ਕਹਿਣ ਲੱਗਾ, ਪਿਤਾ ਜੀ ਕਿਉਂ ਕਮਲੀਆਂ ਗੱਲਾਂ ਕਰਦੇ ਹੋ, 1000 ਰੁਪਈਏ ਦੇ ਨਾਲ ਕਦੇ ਮਹਿਲ ਭਰਦੇ ਨੇ? ਐਡਾ ਵੱਡਾ ਮਹਿਲ ਤੇ ਤੁਸੀਂ ਕਹਿੰਦੇ ਹੋ 1000 ਰੁਪਈਏ ਦੇ ਨਾਲ ਭਰ ਦੇ। ਰਾਜਨ ਕਹਿੰਦਾ, ਫਿਰ ਤੂੰ ਕੀਤਾ ਕੀ ਉਸ 1000 ਰੁਪਈਏ ਦਾ? ਇਹ ਆਖਦਾ, ਕਹਿੰਦਾ ਮੈਂ 1000 ਰੁਪਈਆ ਜੂਏ ਦੇ ਵਿੱਚ ਲਾਇਆ ਤੇ ਉੱਥੇ ਹਾਰ ਗਿਆ। ਮੈਨੂੰ ਇਹ ਸੀ ਵੀ ਉੱਥੋਂ ਜਿੱਤਾਂਗਾ ਤੇ ਚਾਰ ਪੈਸੇ ਹੋਰ ਵਧੀਆ ਜੁੜ ਜਾਣਗੇ ਤੇ ਮਹਿਲ ਭਰ ਦਿਆਂਗਾ, ਪਰ 1000 ਰੁਪਈਆ ਕਿੱਡੀ ਕੁ ਗੱਲ ਹੈ, ਉਹ ਤੇ ਖਤਮ ਹੋ ਗਿਆ। ਦੂਜੇ ਪੁੱਤਰ ਦੇ ਕੋਲ ਗਿਆ, ਬਈ ਲਿਆ ਤੇਰਾ ਮਹਿਲ ਚੈੱਕ ਕਰਵਾ। ਉਹ ਕਹਿੰਦਾ ਆ ਜਾਓ। ਤੇ ਅੰਦਰ ਜਾ ਕੇ ਜਦੋਂ ਵੇਖਦਾ ਹੈ ਤੇ ਮਹਿਲ ਦੇ ਵਿੱਚ ਵੜਿਆ ਨਹੀਂ ਜਾਂਦਾ। ਰਾਜੇ ਦਾ ਹੈ ਮਹਿਲ, ਪਰ ਸਭ ਵਿਅਰਥ ਚੀਜ਼ਾਂ ਦੇ ਨਾਲ, ਕੂੜ ਕਬਾੜ ਦੇ ਨਾਲ ਭਰਿਆ ਪਿਆ, ਅੰਦਰ ਤੇ ਵੇਖਣ ਨੂੰ ਜੀ ਨਹੀਂ ਕਰਦਾ। ਰਾਜਨ ਕਹਿੰਦਾ, ਇਹ ਕੀ ਕੀਤਾ? ਤੇ ਦੂਜਾ ਪੁੱਤਰ ਜਵਾਬ ਦਿੰਦਾ, ਕਹਿਣ ਲੱਗਾ, ਹੋਰ 1000 ਰੁਪਈਏ ਨਾਲ ਮੈਂ ਹੀਰੇ ਮੋਤੀ ਖਰੀਦਦਾ, ਹੀਰਿਆਂ ਨਾਲ ਭਰ ਦਿੰਦਾ। 1000 ਰੁਪਇਆ ਕਿੱਡੀ ਕੁ ਚੀਜ਼ ਹੈ, ਆਹੀ ਕੁਝ ਆਉਣਾ ਸੀ 1000 ਰੁਪਈਏ 'ਚ।
ਤੀਸਰੇ ਪੁੱਤਰ ਨੂੰ ਆਖਿਆ, ਚੱਲ ਪੁੱਤਰਾ, ਤੂੰ ਆਪਣਾ ਮਹਿਲ ਚੈੱਕ ਕਰਵਾ। ਜਦੋਂ ਮਹਿਲ ਦੇ ਨੇੜੇ ਆਇਆ ਪਿਤਾ, ਤੇ ਪੁੱਤਰ ਨੇ ਸਭ ਤੋਂ ਪਹਿਲਾਂ ਆਪਣੇ ਪਿਤਾ ਨੂੰ ਝੁਕ ਕੇ ਸਲਾਮ ਕੀਤੀ, ਨਮਸਕਾਰ ਕੀਤੀ। ਬੜੇ ਅਦਬ ਸਤਿਕਾਰ ਦੇ ਸਹਿਤ ਅੰਦਰ ਲੈ ਕੇ ਜਾਣ ਲੱਗਾ। ਤੇ ਪਹਿਲਾਂ ਕੀ ਹੈ, ਗੇਟ ਦੇ ਉੱਤੇ ਹੀ ਬਹੁਤ ਸੋਹਣੇ ਵਧੀਆ ਫੁੱਲਦਾਰ ਬੂਟੇ ਲਗਾ ਕੇ ਬੜੀ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਤੇ ਉੱਥੋਂ ਤਰ੍ਹਾਂ ਤਰ੍ਹਾਂ ਦੀਆਂ ਸੁਗੰਧਾਂ ਆਉਂਦੀਆਂ ਪਈਆਂ ਨੇ। ਅੰਦਰ ਗਿਆ, ਸਾਰਾ ਮਹਿਲ ਚਾਨਣ ਦੇ ਨਾਲ ਭਰਿਆ ਹੋਇਆ ਹੈ ਔਰ ਹਰ ਪਾਸੇ ਬਹੁਤ ਸੋਹਣੇ ਤੇ ਨੇਕ ਵਿਚਾਰ ਜਿਹੜੇ ਨੇ ਹਰ ਕੰਧ ਤੇ, ਹਰ ਕਮਰੇ ਦੇ ਵਿੱਚ, ਹਰ ਪਾਸੇ ਦਿਖਾਈ ਦੇ ਰਹੇ ਨੇ। ਤੇ ਬੜੀਆਂ ਖੁਸ਼ਬੂਆਂ ਆ ਰਹੀਆਂ ਨੇ, ਨੇਕ ਵਿਚਾਰ ਵੀ ਨੇ ਤੇ ਪੂਰੇ ਚਾਨਣ ਦੇ ਨਾਲ ਮਹਿਲ ਭਰਿਆ ਪਿਆ, ਜਗਮਗ ਕਰ ਰਿਹਾ ਹੈ। ਤੇ ਜਿਹੜਾ ਸਵਾਲ ਰਾਜੇ ਨੇ ਵਜ਼ੀਰ ਨੂੰ ਪੁੱਛਿਆ ਸੀ ਵੀ ਮੈਂ ਕਿਹੜੇ ਪੁੱਤਰ ਨੂੰ ਰਾਜ ਭਾਗ ਦੇਵਾਂ, ਉਹੀ ਸਵਾਲ ਹੁਣ ਵਜ਼ੀਰ ਨੇ ਰਾਜੇ ਨੂੰ ਕਰ ਦਿੱਤਾ। ਕਹਿਣ ਲੱਗਾ, ਰਾਜਨ ਹੁਣ ਦੱਸੋ ਵੀ ਕਿਹਨੂੰ ਦੇਣਾ ਚਾਹੀਦਾ ਹੈ। ਰਾਜਨ ਕਹਿੰਦਾ, ਜੇ ਤੇ ਦਿੱਤਾ ਵੱਡੇ ਪੁੱਤਰ ਨੂੰ, ਇਹਦੀ ਆਦਤ ਪਈ ਹੈ ਜੂਏ ਦੇ ਵਿੱਚ ਤੇ ਸਭ ਕੁਝ ਹਾਰ ਜਾਏਗਾ, ਇਹਦੇ ਤੋਂ ਰਾਜ ਭਾਗ ਨਹੀਂ ਚੱਲਣਾ। ਜੇ ਦਿੱਤਾ ਉਸ ਤੋਂ ਛੋਟੇ ਨੂੰ ਤੇ ਇਹ ਰਾਜ ਭਾਗ ਤੇ ਚਲਾ ਲਵੇ, ਪਰ ਉਹਦੇ ਵਿੱਚ ਗੰਦ ਬਹੁਤ ਜ਼ਿਆਦਾ ਪਾ ਦੇਵੇਗਾ, ਬੇਅਰਥ ਦੀਆਂ ਚੀਜ਼ਾਂ, ਫਜ਼ੂਲ ਦੀਆਂ ਚੀਜ਼ਾਂ ਜਿਨ੍ਹਾਂ ਦਾ ਕੋਈ ਮਾਇਨਾ ਹੀ ਨਹੀਂ, ਉਹ ਵਸਤਾਂ ਦੇ ਨਾਲ ਭਰ ਦੇਵੇਗਾ। ਤੀਜਾ ਪੁੱਤਰ ਜਿਹਨੇ ਸਿਰਫ ਮਹਿਲ ਨਹੀਂ ਭਰਿਆ, ਉਹਦੇ ਵਿੱਚੋਂ ਆਪਣੇ ਪਿਤਾ ਨੂੰ ਪੈਸੇ ਬਚਾ ਕੇ ਵੀ ਮੋੜ ਦਿੱਤੇ ਵੀ ਬਾਪੂ ਜੀ ਇੰਨੇ ਪੈਸੇ ਇਹਨਾਂ ਦੇ ਵਿੱਚੋਂ ਬਚ ਵੀ ਗਏ ਨੇ। ਤੀਜਾ ਪੁੱਤਰ ਲਾਇਕ ਹੈ, ਕਿਉਂ? ਕਿਉਂਕਿ ਉਸਨੇ ਇਸ ਮਹਿਲ ਨੂੰ ਰੋਸ਼ਨੀ ਨਾਲ ਭਰਿਆ, ਖੁਸ਼ਬੂਆਂ ਨਾਲ ਭਰਿਆ, ਬਹੁਤ ਸੋਹਣੇ ਬੂਟਿਆਂ ਨਾਲ ਭਰਿਆ ਔਰ ਇਸ ਦੇ ਨਾਲ ਨਾਲ ਪੂਰੇ ਨੇਕ ਵਿਚਾਰਾਂ ਦੇ ਨਾਲ ਭਰਿਆ। ਇਹ ਰਾਜ ਭਾਗ ਨੂੰ ਸਾਰੇ ਪੱਖ ਤੋਂ ਸਹੀ ਚਲਾ ਸਕਦਾ ਹੈ।
ਇਹ ਆਪਣੇ ਰਾਜ ਦੇ ਅੰਦਰ ਵਧੀਆ ਚਾਨਣ ਵੀ ਕਰੇਗਾ ਔਰ ਨੇਕ ਵਿੱਦਿਆ ਦੇ ਨਾਲ ਲੋਕਾਂ ਦੀ ਅਗਿਆਨਤਾ ਨੂੰ ਦੂਰ ਕਰਕੇ ਉਹਨਾਂ ਨੂੰ ਗਿਆਨ ਵੀ ਦੇਗਾ ਤੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਬਦਬੂ ਨੂੰ ਖਤਮ ਕਰਕੇ ਖੁਸ਼ਬੂ ਭਰੇਗਾ। ਸਾਡਾ ਰਾਜ ਭਾਗ ਦਾ ਹੱਕਦਾਰ ਜਿਹੜਾ ਹੈ, ਉਹ ਸਾਰਿਆਂ ਤੋਂ ਛੋਟਾ ਪੁੱਤਰ ਹੈ। ਪਿਆਰਿਓ, ਅਸੀਂ ਸਮਾਜ ਦੇ ਅੰਦਰ, ਸੰਸਾਰ ਦੇ ਅੰਦਰ ਕੋਈ ਤੇ ਇਦਾਂ ਜ਼ਿੰਦਗੀ ਹਾਰ ਕੇ ਚਲਾ ਗਿਆ, ਚਲੇ ਜੁਆਰੀ ਦੋਏ ਹੱਥ ਝਾੜ, ਤੇ ਕੋਈ ਇਸ ਸੰਸਾਰ ਦੇ ਵਿੱਚ ਕੀ ਕਰਦਾ ਰਿਹਾ ਵੀ ਪਦਾਰਥ ਹੀ ਇਕੱਠੇ ਕਰਦਾ ਰਿਹਾ। ਤਨ ਮੇਰਾ ਸੰਪੈ ਸਭ ਮੇਰੀ ਬਾਗ ਮਿਲਕ ਸਭ ਜਾਏ, ਦੇਵਨਹਾਰਾ ਵਿਸਰੋ ਠਾਕੁਰ ਖਿਨ ਮੈਂ ਭਏ ਪਰਾਏ। ਪਰ ਸਤਿਗੁਰੂ ਦੀ ਪਾਵਨ ਬਾਣੀ ਕਹਿੰਦੀ ਹੈ, ਪਿਆਰਿਓ, ਬਿਰਲੇ ਨੇ ਜਿਨ੍ਹਾਂ ਨੇ ਨਾਮ ਦਾ ਵਪਾਰ ਕੀਤਾ, ਗੁਰਬਾਣੀ ਇਸ ਜਗ ਮੈਂ ਚਾਨਣ ਕਰਮ ਬਸੈ ਮਨ ਆਏ। ਉਹਨਾਂ ਦੇ ਜੀਵਨ ਦੇ ਅੰਦਰ ਰੱਬ ਦੇ ਨਾਮ ਦਾ ਐਸਾ ਚਾਨਣ ਹੋਇਆ, ਐਸੀ ਖੁਸ਼ਬੂ ਉਹਨਾਂ ਦੇ ਅੰਦਰ ਪੈਦਾ ਹੋਈ ਕਿ ਉਹਨਾਂ ਨੇ ਪੂਰੇ